ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ। ਚਾਰੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਤਸੱਲੀ ਜ਼ਰੂਰ ਇੱਥੋਂ ਕਰਕੇ ਖੜਿਆ ਕਰੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ,
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪਚੱਤਰ ਜ਼ੀਰੋ ਪਚਾਸੀ ਗਿਆਰਾਂ ਅੱਠ ਚੌਦਾਂ ਜੀ।
ਠੀਕ ਆ, ਅੱਜ ਚਾਰ ਚਾਰੇ ਸੂਈਆਂ।
ਹਾਂਜੀ। ਚਾਰ ਭਾਜੀ, ਇਹ ਸੂਆ ਸੂਆ ਮਾਲ ਸਾਰਾ ਜੀ।
ਠੀਕ ਹੈ ਜੀ, ਚਲੋ ਸ਼ੁਰੂਆਤ ਇਹ ਤੋਂ ਕਰ ਲਈਏ।
ਹਾਂਜੀ। ਇਹ ਭਾਜੀ ਹੁਣੇ ਆਈ ਜੋ ਵੈੜ, ਇਹਨੂੰ ਵੀਹ ਪੰਜੀ ਦਿਨ ਹੋਏ ਸੂਈ ਨੂੰ।
ਅੱਛਾ, ਠੀਕ ਆ।
ਉਹਦਾ ਹੈ ਭਾਜੀ ਠੰਡੀ ਸੀਲ ਜੋ। ਦੁੱਧ ਭਾਜੀ ਬਾਰਾਂ ਕਿਲੋ ਹੋਊ, ਦਸ ਕਿਲੋ ਆਪਣਾ ਲਾਵੇਗਾ ਪੱਕਾ।
ਕਿੰਨਾ ਇਹਦੇ ਕੋਲ ਪੱਕਾ ਦੁੱਧ?
ਦੁੱਧ ਭਾਈ ਪੱਕਾ ਦਸ ਕਿਲੋ ਹੋਊਗਾ।
ਅੱਛਾ, ਦਸ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਹਾਂਜੀ।
ਅਜੇ ਥੋੜਾ ਚਿਰ ਹੀ ਹੋਇਆ ਇਹਨਾਂ ਆਈ ਨੂੰ। ਬਾਕੀ ਆਹ ਦੇਖ ਸਕਦੇ, ਅਜੇ ਰੰਗ ਬਰੰਗੀਆਂ ਨੱਥਾਂ ਅਜੇ ਉਤਰਾਂ ਹੀ ਪਈਆਂ। ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ, ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ।
ਹਾਂਜੀ, ਬਾਕੀ ਭਾਜੀ ਹੈ ਠੰਡੀ ਸੀਲ ਜੋ ਵੈੜ, ਬਿਨਾਂ ਮੰਗੇ ਤੋਂ ਭਾਵੇਂ ਚੋਲੋ।
ਤੇ ਇਹਦਾ ਬੱਚਾ ਨਹੀਂ ਹੈਗਾ ਹਨਾ?
ਬੱਚਾ ਨਹੀਂ ਜੋ ਹੈਗਾ ਭਾਜੀ ਇਹਦਾ।
ਠੀਕ ਆ, ਉਹ ਜਿਹੜਾ ਬੱਚਾ ਬੱਝਾ ਵਾ ਉਹ ਉਧਰਲੀ ਗਾਂ ਦਾ ਵਾ।
ਹਾਂਜੀ। ਡੱਬੀ ਵੱਛੀ ਦਾ ਜੋ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਪੰਜੀ ਹਜ਼ਾਰ ਕਰਦੇ ਜੋ, ਇਹ ਜਿਹੜੀ ਦੇਣੀ ਤੇਈ ਹਜ਼ਾਰ ਰੁਪਏ ਦੇ ਦਾਂਗੇ।
ਅੱਛਾ ਅੱਛਾ, ਤੇਈ ਹਜ਼ਾਰ ਦੀ ਦੇ ਦੋਗੇ।
ਮੌਕੇ ਤੇ ਭਾਈ ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ।
ਹਾਂਜੀ, ਇਹ ਭਾਜੀ ਤਿੰਨ ਦਿਨ ਹੋਏ ਜਿਹਨੂੰ ਸੂਈ ਨੂੰ ਵੈੜ ਨੂੰ, ਵੱਛੀ ਇਹਦੇ ਮਗਰ ਜੋ ਨਾੜੂ ਨਾਲ।
ਅੱਛਾ, ਠੀਕ ਹੈ।
ਦਸ ਕਿਲੋ ਭਾਜੀ ਇਹ ਥੱਲੇ ਬੌਲਾ ਤਿਆਰ ਹੋਊਗਾ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ। ਇਹ ਭਾਜੀ ਦੁੱਧ ਬਾਰਾਂ ਤੇਰਾਂ ਕਿਲੋ ਚਵਾਈ ਜਾਊਗੀ, ਸਟਾਰਟਿੰਗ ਚੰਗੀ ਕੀਤੀ ਜੋ।
ਮਗਰ ਇਹਦੇ ਵੱਛੀ ਕਾਫੀ ਖੂਬਸੂਰਤ ਆ, ਤਾਜ਼ਾ ਹੀ ਆ ਬੱਚਾ।
ਮਗਰ ਵੱਛੀ ਜੋ। ਹਾਂਜੀ।
ਬਾਕੀ ਨਿੱਕੇ ਨਿੱਕੇ ਸਿੰਗ ਦੇ ਹੈਗੇ ਗਾਂ ਦੇ। ਆ ਜਾ ਲੈ ਆ। ਬਾਕੀ ਇਹਦੀ ਚਾਲ ਥੋੜੀ ਦੂਜੀਆਂ ਨਾਲੋਂ ਵੱਖਰੀ ਆ, ਤੇ ਉਂਝ ਇਹ ਆ ਵੀ ਥੱਲਿਓਂ ਸਫਾਈ ਜਾਂ ਜਿੰਨੀ ਵੀ ਆ।
ਬਾਕੀ ਭਾਜੀ ਹੈ ਇਦਾਂ ਠੰਡੀ ਸੀਲ ਦੇ ਬਿਨਾਂ ਵੰਗੇ ਤੋਂ।
ਬਾਕੀ ਠੰਡੀ ਧੀਰੀ ਆ ਤੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ ਤੇ ਫਿਕਸ ਜੇ ਬਹਾਨੇ ਦੀ ਆ ਜਿਹੜੀ।
ਹਾਂਜੀ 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 ਹਾਂਜੀ।
ਰੰਗ ਰੂਪ ਦੀ ਚੰਗੀ ਆ। ਤੇ ਆ ਜਿਹੜੀ ਵੱਛੀ ਆ ਇਹਦੇ ਮਗਰ, ਵੱਛੀ ਸੋਹਣੀ ਆ।
ਇਹ ਮਗਰ ਭਾਜੀ ਇਹਦੇ ਵੱਛੀ ਜੇ। ਹਾਂਜੀ।
ਤੇ ਇਹਦਾ ਮੁੱਲ ਫਿਰ
ਮੁੱਲ ਭਾਜੀ ਇਹਦਾ ਜੋ ਮਰਜ਼ੀ ਕਰੀਏ, ਜਿਹੜੀ ਵੈੜ ਦੇਣੀ ਪੂਰੇ ਅਠਾਈ ਹਜ਼ਾਰ ਰੁਪਏ ਦੇ ਦਾਂਗੇ।
ਅਠਾਈ ਹਜ਼ਾਰ ਦੀ ਦੇ ਦੋਗੇ।
ਮੌਕੇ ਤੇ ਭਾਜੀ ਕੋਈ ਨਹੀਂ ਮਾਨ ਤਾਨ ਕਰ ਦਾਂਗੇ।
ਤੇ ਹੁਣ ਦੁੱਧ ਦਸ ਲੀਟਰ ਘਰੋਂ ਚਵਾ ਦੋਗੇ ਨਾ?
ਦੁੱਧ ਭਾਜੀ ਬੌਲਾ ਹੋਊਗਾ ਦਸ ਕਿਲੋ ਤਿਆਰ ਹੈ ਥੱਲੇ।
ਹਾਂਜੀ, ਇਹ ਆ ਵੀ ਜੇ ਦੁੱਧੋਂ ਵਾਜੂਗੀ ਹਨਾ।
ਹਾਂਜੀ। ਦੁੱਧ ਭਾਜੀ ਬਾਰਾਂ ਤੇਰਾਂ ਕਿਲੋ ਨਾਲ ਖੁੱਲਾ ਚਵਾਈ ਜਾਣਾ ਵੈੜ ਨੇ।
ਠੀਕ ਹੈ ਜੀ।
ਹਾਂਜੀ।
ਤੇ ਆ ਵੀ ਸੂਈ ਸਵਾਈ ਆ,
ਇਹ ਵੀ ਸੂਈ ਭਾਜੀ ਇਹਦਾ ਮਹੀਨੇ ਦਾ ਵੱਛਾ ਜਿਹਦੇ ਮਗਰ।
ਇਹਦਾ ਥੋੜਾ ਉੱਚਾ ਬੱਚਾ ਆ।
ਹਾਂਜੀ, ਕੋਈ ਬਾਹਰ ਲਾ ਲੇ, ਕੋਈ ਅੰਦਰ ਲਾ ਲੇ, ਜਿੱਦਾਂ ਮਰਜ਼ੀ ਲਾ ਲੇ। ਇਹ ਥੱਲੇ ਭਾਜੀ ਨੌ ਕਿਲੋ ਦੁੱਧ ਐ ਰੈਡੀ ਹੋਊਗਾ ਇਹ ਥੱਲੇ।
ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਵੈੜ ਜੋ।
ਬਾਕੀ ਜਰਸੀ ਜੀ ਆਏ ਵੀ ਆ ਜਾ ਲੈ। ਇਹ ਥਣ ਦੇਖ ਸਕਦੇ ਤੇ ਵੀ ਲੱਗ।
ਬਾਕੀ ਯਾਰ ਭਾਜੀ ਇਹ ਵੀ ਠੰਡੀ ਸੀਲ ਜੋ ਬਿਨਾ ਮੰਗੇ ਤੋਂ। ਹਾਂ, ਇਦਾਂ ਹੀ ਭਾਵੇਂ, ਹਾਂ ਜਿੱਦਾਂ ਮਰਜ਼ੀ ਕੋਈ ਬਹਿ ਜਾਏ ਥੱਲੇ।
ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਜੋ ਮਰਜ਼ੀ ਕਰੇ, ਜਿਹੜੀ ਵੈੜ ਦੇਣੀ ਪੂਰੇ ਵੀਹ ਹਜ਼ਾਰ ਰੁਪਏ ਦੇਵਾਂਗੇ।
ਅੱਛਾ, ਵੀਹ ਹਜ਼ਾਰ ਦੀ ਦੇ ਦੋ।
ਹਜ਼ਾਰ ਰੁਪਿਆ ਭਾਜੀ ਛੋਟ ਉੱਨੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਦੁੱਧ ਭਾਜੀ ਨੌ ਕਿਲੋ ਤਿਆਰ ਹੋਊਗਾ ਇਹ ਥੱਲੇ।
ਠੀਕ ਹੈ।
ਇਹ ਥੱਲੇ ਭਾਜੀ ਦੁੱਧ ਨੌ ਕਿਲੋ ਤਿਆਰ ਜੇ ਵੈੜ ਥੱਲੇ। ਇਹ ਗਾਂ ਬਣੀ ਜੇ ਭਾਜੀ ਚਾਲੀ ਪੰਤਾਲੀ ਦਿਨ ਹੋ ਗਏ ਜੋ।
ਅੱਛਾ, ਚੈੱਕ ਪਾਸ ਨਹੀਂ ਆ।
ਹਾਂਜੀ, ਚੈੱਕ ਪਾਸ ਨਹੀਂ ਜੋ ਹੈਗੀ। ਬਾਕੀ ਭਾਜੀ ਇਹ ਹੈ ਵੀ ਠੰਡੀ ਸੀਲ ਜੋ।
ਇਹ ਵੀ ਠੰਡੀ ਧੀਰੀ ਆ।
ਖਾਣ ਨੂੰ ਗੱਲ ਭਾਜੀ ਇਹਦਾ ਚੰਗਾ ਲੱਗਾ ਜੀ।
ਥਣ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਆ।
ਹਾਂ, ਜਿੱਦਾਂ ਨੂੰ ਮਰਜ਼ੀ ਭਾਜੀ ਇਹ ਥੱਲੇ ਬਹਿ ਜਾਓ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਜੋ ਮਰਜ਼ੀ ਇਹ ਵੀ ਪੂਰੇ ਵੀਹ ਹਜ਼ਾਰ ਦੀ ਦੇ ਦਾਂਗੇ।
ਅੱਛਾ, ਵੀਹ ਹਜ਼ਾਰ ਦੀ ਦੇ ਦੋਗੇ।
ਹਜ਼ਾਰ ਰੁਪਿਆ ਭਾਜੀ ਛੋਟ ਪੂਰੇ ਉੱਨੀ ਹਜ਼ਾਰ ਰੁਪਏ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਭਾਜੀ ਸੋਇਆ ਸੋਇਆ ਮਾਲ ਆਪਣੀ ਚੈੱਕ ਬਾਅਦ ਤਸੱਲੀ ਕਰਕੇ ਖੜਿਆ ਕਰਨ।
ਇੱਥੋਂ ਤਸੱਲੀ ਕਰਕੇ ਖੜਿਆ ਕਰਨ ਹਨਾ।
ਹਾਂਜੀ ਭਾਜੀ।
ਠੀਕ ਹੈ।
ਹਾਂਜੀ।
ਸਾਰੀਆਂ ਸੂਈਆਂ ਵਾ, ਘਰੇ ਬੱਝੀਆਂ ਵਾ, ਕਿਹੜੀਆਂ ਮੰਡੀ 'ਚ ਬੱਝੀਆਂ ਵਾ, ਆਪਣੀਆਂ ਇੱਥੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।